ਰਾਜੌਰੀ 'ਚ ਨਦੀ 'ਚ ਫਸੇ ਬੱਚੇ ਦਾ ਹੈਲੀਕਾਪਟਰ ਦੇ ਨਾਲ ਰੈਸਕਿਊ ਕੀਤਾ ਗਿਆ। ਅਚਾਨਕ ਆਏ ਹੜ੍ਹ ਦੇ ਵਿਚਕਾਰ ਬੱਚੇ ਨੂੰ ਕੱਢਣ ਲਈ ਸਫਲ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਜੰਮੂ ਕਸ਼ਮੀਰ ਦੇ ਰਾਜੌਰੀ 'ਚ ਭਾਰੀ ਮੀਂਹ ਕਾਰਨ ਨਦੀਆਂ ਤੇ ਨਾਲੇ ਉਫਾਨ ਤੇ ਹਨ। ਇਸ ਦੌਰਾਨ ਇੱਕ ਬੱਚਾ ਨਦੀ ਪਾਰ ਕਰਦੇ ਸਮੇਂ ਵਿਚਕਾਰ ਫਸ ਗਿਆ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਹਫੜਾ ਦਫੜੀ ਮਚ ਗਈ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਤੁਰੰਤ ਫੌਜ, ਐਸਡੀਆਰਐਫ ਅਤੇ ਪੁਲਿਸ ਨੂੰ ਮੌਕੇ ਤੇ ਭੇਜਿਆ। ਫੌਜ, ਐਸਡੀਆਰਐਫ, ਪੁਲਿਸ ਅਤੇ ਸਥਾਨਕ ਗੋਤਾਖੋਰਾਂ ਨੇ ਸਾਂਝੇ ਤੌਰ ਤੇ ਬਚਾਅ ਅਤੇ ਰਾਹਤ ਕਾਰਜ ਸ਼ੁਰੂ ਕੀਤਾ। 3 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਜਦੋਂ ਸਥਾਨਕ ਗੋਤਾਖੋਰ ਨਦੀ ਪਾਰ ਕਰਕੇ ਬੱਚੇ ਤੱਕ ਪਹੁੰਚੇ ਤਾਂ ਤੇਜ਼ ਵਹਾਅ ਕਾਰਨ ਉਹ ਵਾਪਸ ਨਹੀਂ ਆ ਸਕੇ। ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਭਾਰਤੀ ਫੌਜ ਦਾ ਇੱਕ ਹੈਲੀਕਾਪਟਰ ਬੁਲਾਇਆ ਗਿਆ। ਤੇਜ਼ ਵਹਾਅ ਦੇ ਵਿਚਕਾਰ ਫੌਜ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਤੇ ਬਚਾਅ ਕਾਰਜ ਦੌਰਾਨ ਪਾਇਲਟਾਂ ਨੂੰ ਬਿਜਲੀ ਦੀਆਂ ਤਾਰਾਂ, ਦਰਿਆ ਦੇ ਤੇਜ਼ ਵਹਾਅ ਤੇ ਲਗਾਤਾਰ ਵਿਗੜਦੇ ਮੌਸਮ ਦਾ ਸਾਹਮਣਾ ਕਰਨਾ ਪਿਆ, ਪਰ ਹਿੰਮਤ ਦੀ ਮਿਸਾਲ ਦਿੰਦੇ ਹੋਏ ਉਹਨਾਂ ਨੇ ਬੱਚੇ ਨੂੰ ਸੁਰੱਖਿਅਤ ਬਚਾ ਲਿਆ ਅਤੇ ਉਸ ਨੂੰ ਨਦੀ ਦੇ ਸੁਰੱਖਿਅਤ ਕੰਢੇ ਤੇ ਲੈ ਗਏ।